ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਮੈਂ ਆਈ ਹਾਂ ਹਿਮਾਚਲ ਦੇ ਵਿੱਚ, Solan ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਜੀ ਅਸ਼ਵਨੀ ਖੱਡ, ਜਿਸ ਦੇ ਵਿੱਚ ਕਿ ਇੱਕ ਫੇਮਸ ਇੱਥੇ ਦਾ ਕੈਫੇ ਹੈ ਜੋ ਹੈ ਜੀ Xanadu Cafe. ਬਹੁਤ ਵਧੀਆ ਇਹ ਕੈਫੇ ਹੈ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਇਹਨੂੰ ਹੱਟ ਦੀ ਤਰ੍ਹਾਂ ਬਣਾਇਆ ਹੋਇਆ ਹੈ। ਜੇ ਗੱਲ ਕਰੀਏ ਇਸ ਕੈਫੇ ਦੀ ਤਾਂ ਇਹ ਕੈਫੇ ਨੂੰ ਤੁਸੀਂ ਧਿਆਨ ਨਾਲ ਜੇ ਦੇਖੋਗੇ ਤਾਂ ਇਹ ਪਹਾੜਾਂ ਦੇ ਵਿੱਚੋਂ ਵਿੱਚ ਇਹ ਕੈਫੇ ਹੈ। ਇਸ ਦੇ ਚਾਰੋਂ ਸਾਈਡ, ਚਾਰੋਂ ਪਾਸੇ ਪਹਾੜ ਹੈ। ਦੇਖੋ ਕਿੰਨੇ ਸੋਹਣੇ ਇਹ ਪਹਾੜ ਹੈ। ਤੇ ਇਹ ਜਿਹੜਾ ਕੈਫੇ ਹੈ, ਇਹ ਇੰਨਾ ਏਰੀਆ ਜਿਹੜਾ ਹੈਗਾ ਇਹ ਮੈਦਾਨੀ ਏਰੀਆ ਹੈ ਜਿਸ ਦੇ ਵਿੱਚ ਇਹਨਾਂ ਨੇ ਇਹ ਕੈਫੇ ਬਣਾਇਆ ਹੋਇਆ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹ ਕੈਫੇ ਅੰਦਰੋਂ ਇਹਨਾਂ ਨੇ ਕਿਸ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਹੋਇਆ ਹੈ। ਹੁਣ ਆਪਾਂ ਚੱਲਦੇ ਹਾਂ ਅੰਦਰ। ਅੰਦਰ ਜਾਣ ਲਈ ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਆਪਣੀ ਚੱਪਲ, ਸ਼ੂਜ਼ ਜੋ ਵੀ ਤੁਸੀਂ ਪਾਇਆ ਉਹ ਰਿਮੂਵ ਕਰਨਾ ਪਏਗਾ। ਵਾਈਡ ਐਂਗਲ ਦੇ ਵਿੱਚ ਦੇਖੋ ਇਹ ਅੰਦਰੋਂ ਕਿਸ ਤਰ੍ਹਾਂ ਦਾ ਹੈ। ਤੇ ਦੋਸਤੋ ਇਹ ਜਿਹੜੀ ਹੱਟ ਇਹਨਾਂ ਨੇ ਬਣਾਈ ਹੋਈ ਹੈ, ਇਹ ਬੈਂਬੂ ਸਟਿੱਕ, ਜਿਹੜੀਆਂ ਆਪਣੇ ਬੈਂਬੂ ਸਟਿੱਕ ਹੁੰਦੀਆਂ ਉਹਦੇ ਨਾਲ ਬਣਾਈ ਹੋਈ ਹੈ। ਤੇ ਤੁਸੀਂ ਅੰਦਰੋਂ ਦੇਖੋਗੇ ਇੱਥੇ ਇਹਨਾਂ ਨੇ ਸਿਟਿੰਗ ਏਰੀਆ ਵੀ ਬਣਾਇਆ ਹੋਇਆ, ਤੁਸੀਂ ਇੱਥੇ ਬੈਠ ਕੇ ਜੋ ਵੀ ਇਹਨਾਂ ਦਾ ਲੰਚ, ਬ੍ਰੇਕਫਾਸਟ, ਡਿਨਰ ਹੁੰਦਾ ਉਹ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਨੇ ਰੋਸ਼ਨੀ ਦੇ ਲਈ ਇਹਨਾਂ 'ਚ ਵਿੰਡੋ ਯਾਨੀ ਕਿ ਖਿੜਕੀਆਂ ਵੀ ਦਿੱਤੀਆਂ ਹੋਈਆਂ ਹੈ। ਇਹ ਦੇਖੋ ਦੋ ਖਿੜਕੀਆਂ ਇਸ ਪਾਸੇ ਤੇ ਦੋ ਖਿੜਕੀਆਂ ਉਸ ਪਾਸੇ ਹੈ। ਸੋ ਜੇਕਰ ਜ਼ਿਆਦਾ ਠੰਡ ਹੁੰਦੀ ਹੈ ਤਾਂ ਤੁਸੀਂ ਇੱਥੇ ਅੰਦਰ ਬੈਠ ਕੇ ਬੋਨ ਫਾਇਰ ਦਾ ਵੀ ਆਨੰਦ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਇਹਨਾਂ ਨੇ ਤੁਸੀਂ ਜੋ ਇੱਥੇ ਐਂਟਰਟੇਨਮੈਂਟ ਲਈ ਤੁਸੀਂ ਗੇਮਸ ਖੇਲ ਸਕਦੇ ਹੋ ਉਹ ਹੈਗੇ ਜੀ, ਇੱਥੇ ਤੁਸੀਂ ਬੁੱਕਸ ਵੀ ਪੜ੍ਹ ਸਕਦੇ ਹੋ, ਇਹਨਾਂ ਨੇ ਇੱਥੇ ਬੁੱਕਸ ਵੀ ਰੱਖੀਆਂ ਹੋਈਆਂ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਬੱਚਿਆਂ ਨਾਲ ਆਉਂਦੇ ਹੋ ਤੇ ਬੱਚਿਆਂ ਲਈ ਕੁਝ ਗੇਮਸ ਹੈ। ਇਹ ਦੇਖੋ ਤੁਸੀਂ, ਇਹਨਾਂ ਨੇ ਗੇਮਸ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਕੁਝ ਜੋ Music ਦੇ ਸ਼ੌਕੀਨ ਹੈ ਉਹਨਾਂ ਲਈ ਇੱਥੇ ਗਿਟਾਰ ਵਗੈਰਾ ਤੁਸੀਂ ਵਜਾ ਸਕਦੇ ਹੋ, ਸਿੰਗਿੰਗ ਕਰ ਸਕਦੇ ਹੋ। ਉਸ ਤੋਂ ਇਲਾਵਾ ਇਹਨਾਂ ਨੇ Music ਦਾ ਵੀ ਪੂਰਾ ਪੂਰਾ ਧਿਆਨ ਰੱਖਿਆ ਹੋਇਆ ਹੈ। ਤੁਹਾਨੂੰ ਜੋ ਵੀ ਗਾਣੇ ਪਸੰਦ ਹੈ ਤੁਸੀਂ ਇੱਥੇ ਆਰਾਮ ਨਾਲ ਬੈਠ ਕੇ ਸੁਣ ਸਕਦੇ ਹੋ। ਇਸ ਤੋਂ ਇਲਾਵਾ ਬਾਹਰ ਜਿਹੜੀ ਮੈਂ ਤੁਹਾਨੂੰ ਜਗ੍ਹਾ ਦਿਖਾਈ ਸੀ ਉੱਥੇ ਵੀ ਤੁਸੀਂ ਧੁੱਪ ਵਗੈਰਾ ਸਰਦੀਆਂ ਦੇ ਵਿੱਚ ਆਰਾਮ ਨਾਲ ਬੈਠ ਕੇ ਉਹਦੇ ਵਿੱਚ ਵੀ ਬੈਠ ਸਕਦੇ ਹੋ। ਦੋਸਤੋ ਜੇ ਗੱਲ ਕਰੀਏ ਕੈਂਪਿੰਗ ਦੀ ਤਾਂ ਤੁਸੀਂ ਇਹਨਾਂ ਦੇ ਵੱਲੋਂ ਵੀ ਟੈਂਟ ਲੈ ਸਕਦੇ ਹੋ, ਜੋ ਕਿ ਇਹਨਾਂ ਦੀ ਇੱਥੇ ਜਗ੍ਹਾ ਦੇ ਵਿੱਚ ਇਹਨਾਂ ਨੇ ਟੈਂਟ ਲਗਾਏ ਹੋਏ ਆ, ਇਹ ਵੀ ਲੈ ਸਕਦੇ ਹੋ। ਅਗਰ ਤੁਸੀਂ ਆਪਣੇ ਟੈਂਟ ਘਰੋਂ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਘਰੋਂ ਟੈਂਟ ਵੀ ਲਿਆ ਸਕਦੇ ਹੋ, ਇੱਥੇ ਲਗਾ ਸਕਦੇ ਹੋ ਇਹਨਾਂ ਦੀ ਪਲੇਸ ਦੇ ਵਿੱਚ, ਤੇ ਤੁਸੀਂ ਇੱਥੇ ਆਪਣੀ ਰਾਤ ਬਿਤਾ ਸਕਦੇ ਹੋ, ਜਿੰਨੇ ਦਿਨ ਤੁਸੀਂ ਇੱਥੇ ਰਹਿਣਾ ਰਹਿ ਸਕਦੇ ਹੋ। ਇਸ ਜਗ੍ਹਾ ਤੋਂ ਇਲਾਵਾ ਜੋ ਕਿ ਸਭ ਤੋਂ ਆਪਣਾ ਸਾਡਾ ਜਿਹੜਾ ਮਨ ਹੈ ਉਹਨੂੰ ਪ੍ਰਭਾਵਿਤ ਕਰਦੀ ਹੈ ਉਹ ਹੈਗੀ ਹੈ ਜੀ ਇੱਥੇ ਨਦੀ। ਨਾਲ ਹੀ ਇੱਥੇ ਨਦੀ ਪੈਂਦੀ ਹੈ ਜਿਸ ਦਾ ਨਾਮ ਹੈ ਅਸ਼ਵਨੀ ਰਿਵਰ। ਤੇ ਤੁਸੀਂ ਇਹ ਨਦੀ, ਫਿਲਹਾਲ ਇਸ ਨਦੀ ਦੇ ਵਿੱਚ ਥੋੜਾ ਪਾਣੀ ਘੱਟ ਹੈ, ਮੈਂ ਤੁਹਾਨੂੰ ਇੱਥੇ ਲੈ ਕੇ ਜਾਊਂਗੀ, ਦਿਖਾਊਂਗੀ ਵੀ ਤੁਹਾਨੂੰ। ਜਦੋਂ ਇੱਥੇ ਜੂਨ ਜੁਲਾਈ ਦੇ ਵਿੱਚ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ, ਉਦੋਂ ਇਹ ਚੀਜ਼ ਬੰਦ ਹੋ ਜਾਂਦੀ ਹੈ। ਫਿਲਹਾਲ ਇੱਥੇ ਚੱਲ ਰਹੀ ਹੈ ਕਿਉਂਕਿ ਨਦੀ ਦੇ ਵਿੱਚ ਪਾਣੀ ਘੱਟ ਹੈ। ਉਸ ਤੋਂ ਬਾਅਦ ਬਰਸਾਤਾਂ ਦੇ ਵਿੱਚ ਪਾਣੀ ਇੱਥੇ ਜ਼ਿਆਦਾ ਆ ਜਾਂਦਾ ਹੈ, ਜਿਸ ਦੇ ਕਰਕੇ ਇਹ ਜਗ੍ਹਾ ਬੰਦ ਹੋ ਜਾਂਦੀ ਹੈ ਸਿਰਫ 2 ਜਾਂ 3 ਮਹੀਨੇ ਦੇ। ਸੋ ਇਹ ਹੈਗੀ ਹੈ ਜੀ ਇੱਥੇ ਦੀ ਅਸ਼ਵਨੀ ਰਿਵਰ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਹੈ। ਆ ਦੇਖੋ ਜੀ, ਇਸ ਰਿਵਰ ਦੇ ਵਿੱਚ ਤੁਸੀਂ ਬਾਈਕ ਲੈ ਕੇ ਵਾਟਰ ਕ੍ਰੋਸਿੰਗ ਵੀ ਕਰ ਸਕਦੇ ਹੋ, ਯਾਨੀ ਕਿ ਇਸ ਸਾਈਡ ਤੋਂ ਉਸ ਸਾਈਡ ਤੁਸੀਂ ਜਾ ਸਕਦੇ ਹੋ। ਇਸ ਤੋਂ ਇਲਾਵਾ ਇਹ ਦੇਖੋ ਜੀ ਰਿਵਰ, ਇਹ ਫਿਲਹਾਲ ਇਹਦੇ ਵਿੱਚ ਪਾਣੀ ਘੱਟ ਹੈ ਕਿਉਂਕਿ ਪਹਾੜਾਂ ਤੇ ਹਲੇ ਬਰਫ਼ ਜੰਮੀ ਹੋਈ ਹੈ। ਇਹ ਦੇਖੋ ਜੀ, ਇਹ ਹੈਗਾ ਜੀ ਇੱਥੇ ਦਾ ਪੂਰਾ ਵਿਊ। ਉਹ ਹੈਗਾ ਜੀ ਮੇਰਾ ਬੇਟਾ ਸਹਿਜ ਤੇ ਨਾਲ ਮੇਰੇ ਹਸਬੰਡ। ਤੇ ਤੁਸੀਂ ਇਸ ਨਦੀ ਨੂੰ ਕ੍ਰਾਸ ਕਰਕੇ ਉਸ ਸਾਈਡ ਵੀ ਜਾ ਸਕਦੇ ਹੋ। ਸਾਹਮਣੇ ਇੱਕ ਰੈਸਟੋਰੈਂਟ ਹੈ, ਤੁਸੀਂ ਉੱਥੇ ਵੀ ਸਟੇ ਕਰ ਸਕਦੇ ਹੋ ਜੇ ਤੁਸੀਂ ਕਰਨੀ ਹੈ। ਤੇ ਇਹ ਹੈਗੇ ਆ ਜੀ ਇੱਥੋਂ ਦੇ ਪਹਾੜ। ਦੇਖੋ, ਬਹੁਤ ਸੋਹਣਾ ਵਿਊ ਹੈ, ਬਹੁਤ ਹੀ ਸ਼ਾਂਤ ਜਗ੍ਹਾ ਹੈ। ਤੁਸੀਂ ਆਪਣਾ ਇੱਥੇ ਬਹੁਤ ਹੀ ਸੋਹਣਾ ਟਾਈਮ ਸਪੈਂਡ ਕਰ ਸਕਦੇ ਹੋ। ਸੋ ਇਹ ਦੇਖੋ, ਸਹਿਜ ਨਦੀ ਦੇ ਵਿੱਚ ਵੜ ਗਿਆ। ਸਹਿਜ, ਪਾਣੀ ਕਿਸ ਤਰ੍ਹਾਂ ਦਾ ਹੈ? ਬਹੁਤ ਠੰਡਾ ਹੈ। ਦੋਸਤੋ, ਇਸ ਨਦੀ ਨੂੰ ਪਾਰ ਕਰਨ ਵਾਸਤੇ ਇਹਨਾਂ ਨੇ ਇਹ ਦੇਖੋ ਲੱਕੜਾਂ ਦਾ ਔਰ ਲੱਕੜ ਔਰ ਪੱਥਰਾਂ ਨੂੰ ਇਸਤੇਮਾਲ ਕਰਕੇ ਇੱਕ ਛੋਟਾ ਜਿਹਾ ਪੁਲ ਬਣਾਇਆ ਹੋਇਆ ਹੈ, ਜਿਸ ਤੇ ਆਪਾਂ ਪੈਦਲ ਚੱਲ ਕੇ ਇਸ ਨਦੀ ਨੂੰ ਕ੍ਰਾਸ ਕਰ ਸਕਦੇ ਹਾਂ, ਕਿਉਂਕਿ ਇਸ ਪਾਸੇ ਨਾ ਬਹਾਅ ਪਾਣੀ ਦਾ ਥੋੜਾ ਜਿਹਾ ਜ਼ਿਆਦਾ ਹੈ, ਕਿਉਂਕਿ ਇੱਥੋਂ ਥੋੜਾ ਜਿਹਾ ਇਹਨਾਂ ਨੇ ਪਾਣੀ ਸਲੋ ਕਰਕੇ ਕੱਢਿਆ ਇਸ ਸਾਈਡ ਨੂੰ। ਇਸ ਸਾਈਡ ਨੂੰ ਇਹ ਨਦੀ ਜਾ ਰਹੀ ਹੈ। ਤੇ ਆ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਪੁਲ ਬਣਾਇਆ। ਸਹਿਜ ਨੇ ਕ੍ਰਾਸ ਕਰ ਵੀ ਲਿਆ, ਦੇਖੋ, ਮੈਂ ਪਿੱਛੇ ਰਹਿ ਗਈ। ਇਹ ਹੈਗਾ ਜੀ ਉਹ ਪੁਲ, ਆ ਦੇਖੋ, ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ, ਜੋ ਇਹਨਾਂ ਨੇ ਉਧਰੋਂ ਇੱਧਰ ਕ੍ਰਾਸਿੰਗ ਲਈ ਤੇ ਇੱਧਰੋਂ ਉਧਰ ਜਾਣ ਲਈ ਬਣਾਇਆ ਹੈ। ਬਹੁਤ ਸੋਹਣਾ ਬਣਾਇਆ ਹੈ। ਮੇਰੇ ਹਸਬੰਡ ਤੇ ਉਹਨਾਂ ਦੇ ਫਰੈਂਡ ਕਰਨ ਲੱਗੇ ਆ ਜੀ ਬਾਈਕ ਤੇ ਵਾਟਰ ਕ੍ਰੋਸਿੰਗ। ਇਹ ਹੁਣ ਨਦੀ ਦੇ ਵਿੱਚ ਨੂੰ ਬਾਈਕ ਲੈ ਕੇ ਆਣਗੇ, ਕਿਉਂਕਿ ਪਾਣੀ ਜਿਹੜਾ ਹੈਗਾ ਉਸ ਦਾ ਫਲੋ ਘੱਟ ਹੀ ਹੈ ਤੇ ਕ੍ਰੋਸ ਕਰ ਰਹੇ ਆ। ਦੇਖੋ, ਤੁਸੀਂ ਏਦਾਂ ਬਾਈਕ ਕ੍ਰੋਸਿੰਗ ਵੀ ਕਰ ਸਕਦੇ ਹੋ, ਬਹੁਤ ਸੋਹਣਾ। ਉਹ ਦੇਖੋ ਉਹਨਾਂ ਦੇ ਫਰੈਂਡ। ਸਹਿਜ ਬੋਲ ਰਿਹਾ ਕਿ ਮੈਂ ਵੀ ਪਾਪਾ ਦੇ ਨਾਲ ਇੱਕ ਰਾਈਡ ਲਗਾਣੀ ਹੈ ਵਾਟਰ ਕ੍ਰੋਸਿੰਗ ਦੀ, ਤੇ ਹੁਣ ਸਹਿਜ ਚੱਲਿਆ ਹੈ ਆਪਣੇ ਪਾਪਾ ਦੇ ਨਾਲ। ਇਹ ਦੇਖੋ ਜੀ, ਜਾ ਰਹੇ ਆ ਫੇਰ ਤੋਂ। ਚਲੋ, ਹੁਣ ਇਹਨਾਂ ਦੀ ਵਾਰੀ ਹੈ। ਸਹਿਜ, ਇੱਧਰ ਦੇਖੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਬੈਸਟ ਲੱਗ ਰਿਹਾ। ਸਹਿਜ ਨੂੰ ਤਾਂ ਬਈ ਬਹੁਤ ਮਜ਼ਾ ਆ ਰਿਹਾ। ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਇੱਥੇ ਆ ਸਕਦੇ ਹੋ, ਟਾਈਮ ਸਪੈਂਡ ਕਰ ਸਕਦੇ ਹੋ, ਬਹੁਤ ਵਧੀਆ ਜਗ੍ਹਾ ਹੈ। ਇਹ ਦੇਖੋ ਜੀ, ਇਹਨਾਂ ਨੂੰ ਵਾਟਰ ਕ੍ਰੋਸਿੰਗ ਕਰਦੇ ਦੇਖ ਮੇਰਾ ਵੀ ਹੁਣ ਮਨ ਕਰ ਰਿਹਾ ਹੈ ਕਿ ਮੈਂ ਵੀ ਪਾਣੀ ਦੇ ਵਿੱਚ ਜਾਵਾਂ। ਤੇ ਹੁਣ ਮੈਂ ਜਾਊਂਗੀ, ਮੈਨੂੰ ਬਾਈਕ ਤਾਂ ਚਲਾਣੀ ਆਂਦੀ ਨਹੀਂ ਤੇ ਮੈਂ ਕ੍ਰਾਸ ਕਰੂੰਗੀ ਚੱਲ ਕੇ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਵਿੱਚ। ਤੇ ਹੁਣ ਮੈਂ ਆ ਗਈ ਹਾਂ ਜੀ ਪਾਣੀ ਦੇ ਵਿੱਚ। ਆ ਦੇਖੋ ਸਹਿਜ, ਪਾਣੀ ਬਹੁਤ ਠੰਡਾ ਹੈ ਦੋਸਤੋ, ਬਹੁਤ ਜ਼ਿਆਦਾ ਠੰਡਾ ਹੈ। ਆ ਦੇਖੋ ਸਹਿਜ ਦਾ ਨਾ ਇਹ ਦੂਜਾ ਤੀਜਾ ਗੇੜਾ ਹੈ, ਸਹਿਜ ਕਦੇ ਇੱਧਰ ਕਦੇ ਉੱਧਰ। ਦੋਸਤੋ, ਜੇਕਰ ਤੁਸੀਂ ਇਸ ਜਗ੍ਹਾ ਤੇ ਆਣਾ ਚਾਹੁੰਦੇ ਹੋ ਤੇ ਤੁਸੀਂ ਆ ਸਕਦੇ ਹੋ। ਚੰਡੀਗੜ੍ਹ ਤੋਂ ਤਕਰੀਬਨ 80 ਕਿਲੋਮੀਟਰ ਇਹ ਦੂਰ ਜਗ੍ਹਾ ਹੈ ਤੇ ਬਹੁਤ ਹੀ ਪੀਸਫੁਲ ਪਲੇਸ ਹੈ। ਤੁਸੀਂ ਆਪਣੀ ਫੈਮਿਲੀ ਨਾਲ ਆਓ, ਬੱਚਿਆਂ ਨਾਲ ਆਓ, ਇੱਥੇ ਆਪਣਾ ਟਾਈਮ ਸਪੈਂਡ ਕਰੋ। ਬਹੁਤ ਹੀ ਸੋਹਣਾ ਇੱਥੇ ਦਾ ਵਿਊ ਹੈ। ਸੋ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।